ਗ੍ਰਾਮ ਸਭਾ ਦੇ ਵਿੱਚ ਜੇਲ੍ਹ ਬਾਰੇ ਹੈ, ਜੇਲ੍ਹ ਨੂੰ ਪਿੰਡ ਸਹਿਮਤ ਨਹੀਂ ਹੈ ਜੀ, ਪੰਚਾਇਤ ਵੀ ਪਿੰਡ ਦੇ ਨਾਲ ਹੈ ਜੀ। ਹਾਂਜੀ।
ਸਾਡਾ ਪਿੰਡ ਇਹ ਮੁੱਦੇ ਪਰ ਸਾਰੇ ਇੱਕ ਮੁੱਠ ਹੋਇਆ ਬਾਈ ਵੀ ਉਰੇ ਜੇਲ੍ਹ ਦਾ ਵਿਰੋਧ ਹੈ, ਵੀ ਉਰੇ ਜੇਲ੍ਹ ਸਾਡੇ ਬਣਨੀ ਨਹੀਂ ਚਾਹੀਦੀ, ਕਿਉਂਕਿ ਯਾਰ ਸਾਨੂੰ ਜੇਲ੍ਹ ਦਾ ਕੋਈ ਫਾਇਦਾ ਹੀ ਨਹੀਂ ਹੈਗਾ। ਸਾਡੇ ਉਰੇ ਬਣਾਏ ਦਾ ਫਾਇਦਾ ਕੀ ਹੈ? ਸਾਡੇ ਚਾਰ
ਉਹ ਕੰਮ ਫੇਲ ਹੋ ਗਿਆ। ਇਸ ਤਰ੍ਹਾਂ ਹੀ ਉਰੇ ਕਈ ਕੰਮ ਆਲੇ ਜੀ ਪਿੰਡ 'ਚ, ਕਾਗਜ਼ਾਂ ਵਿੱਚ ਆਏ ਆ ਜੀ ਉਹ। ਸਾਡੇ ਪਿੰਡ ਵਿੱਚ ਜਿਹੜੀਆਂ ਜ਼ਰੂਰੀ ਕੰਮ ਹੈ, ਜਿਵੇਂ ਇੱਕ ਪਿੰਡ ਵਿੱਚ ਕੋਈ ਮੈਰਿਜ ਪੈਲਸ ਵਾਸਤੇ ਆ ਕੋਈ ਹੈ ਨਾ ਬਣਦਾ ਕਮਿਊਨਿਟੀ ਸੈਂਟਰ ਵਗੈਰਾ, ਉਹ ਉਹਦੀਆਂ ਸਹੂਲਤਾਂ ਸਾਡੇ ਕੋਲ ਹੈ ਨਹੀਂ ਜੀ।
ਸਾਰਾ ਪਿੰਡ ਸਾਡਾ ਇਕੱਤਰ ਹੋਇਆ ਪਤਾ ਉਰੇ, ਪਰ ਉਹਨੂੰ ਕੋਰੀ ਨਾ ਕਰੀਏ ਵੀ ਸਾਨੂੰ ਇਹਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਸਰਕਾਰ ਦਾ ਕਿਹਾ ਜੀ ਲਾਰੇ ਹੈ, ਇਹ ਲਾਰੇ ਹੀ ਲਾਉਣੇ ਹੈ। ਤੁਹਾਡੇ ਪਿੰਡ ਨੂੰ ਅਸੀਂ ਹਸਪਤਾਲ ਦੇ ਦੂੰਗੇ, ਕਮਿਊਨਿਟੀ ਸੈਂਟਰ ਦੇ ਦੂੰਗੇ। ਅਸੀਂ ਊਂ ਵੀ ਵੋਟਾਂ ਪਾਉਂਦੇ ਜੀ। ਪੰਜਾਬ ਦੇ ਬਸਿੰਦੇ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਕਰੋੜਾਂ ਰੁਪਈਏ ਦੀ ਸਾਡੀ ਜ਼ਮੀਨ ਹੈ। ਇਹਨਾਂ ਨੇ ਆਪਣੀ ਆੜ ਕਰ ਲੈਣੀ, ਕਹਿੰਦੇ ਦਸ ਸਾਲ ਖਾਤਰ ਲੀਜ਼ ਪਰ ਲਵਾਂਗੇ। ਲੀਜ਼ ਪਰ ਕਿਆ ਦੋ ਨਹੀਂ ਚਾਰ ਲੱਖ ਰੁਪਈਆ ਦੇ ਦੂੰਗੇ ਸਾਲ ਦਾ, ਹੋਰ ਕਿੰਨਾ ਕੁ ਦੇ ਦੂੰਗੇ?
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਇਸ ਸਮੇਂ ਮੌਜੂਦਾ ਪਿੰਡ ਸੁਹਾਲੀ ਦੇ ਵਿੱਚ ਤੁਸੀਂ ਇਕੱਤਰਤਾ ਵੇਖ ਰਹੇ ਹੋਵੋਗੇ। ਅ, ਪਿੰਡ ਸੁਹਾਲੀ ਦੇ ਵਿੱਚ ਇੱਕ ਇਕੱਠ ਰੱਖਿਆ ਗਿਆ ਹੈ, ਜਿਸ ਦੇ ਵਿੱਚ ਅ, ਪਿੰਡ ਦੀ ਸਮੂਹ ਗ੍ਰਾਮ ਪੰਚਾਇਤ ਤੇ ਪਿੰਡ ਦੇ ਪਤਵੰਤੇ ਸੱਜਣ ਹਾਜ਼ਰ ਨੇ। ਅ, ਗੱਲਬਾਤ ਇੱਥੇ ਦੱਸ ਦਿੰਦੇ ਹਾਂ ਕਿ ਇਸ ਪਿੰਡ ਦੇ ਵਿੱਚ ਇੱਕ ਜੇਲ੍ਹ ਬਣਾਉ ਬਣਾਉਣ ਦਾ ਅ, ਇੱਕ ਪ੍ਰਸਤਾਵ ਪਾਇਆ ਜਾ ਰਿਹਾ ਸੀ, ਅ, ਜਿਸ ਨੂੰ ਲੈ ਕੇ ਅੱਜ ਐਸਡੀਐਮ ਗੁਰਮੰਦਰ ਸਿੰਘ ਇੱਥੇ ਪਿੰਡ ਦੇ ਵਿੱਚ ਪੁੱਜੇ ਸਨ। ਸੋ ਪਿੰਡ ਵਾਲੇ ਇੱਥੇ ਇਕੱਤਰ ਨੇ, ਪਿੰਡ ਦੇ ਸਰਪੰਚ ਸਾਹਿਬ ਤੋਂ ਪੁੱਛ ਲੈਂਦੇ ਹਾਂ ਕੀ ਗੱਲਬਾਤ ਹੈ ਸਾਰੀ ਤੇ ਅ, ਕੀ ਗੁਰਮੰਦਰ ਸਿੰਘ ਵੱਲੋਂ ਅੱਜ ਇੱਥੇ ਪਹੁੰਚ ਕੇ ਉਹਨਾਂ ਨਾਲ ਗੱਲਬਾਤ ਕੀਤੀ ਗਈ ਹੈ ਤੇ ਕਿਸ ਵਿਸ਼ੇ ਨੂੰ ਲੈ ਕੇ ਉਹਨਾਂ ਵੱਲੋਂ ਇਹ ਇਕੱਠ ਰੱਖਿਆ ਗਿਆ।
ਚੱਲੀ ਗਿਆ ਜੀ ਜ਼ਮੀਨ ਦਾ। ਜਦੋਂ ਹੁਣ ਜ਼ਮੀਨ ਵਿਹਲੀ ਹੋਈ ਤੇ ਫਿਰ ਆਹ ਬਣ ਜਾਣਾ ਜੀ ਉੱਥੇ। ਐਸੀ ਭਾਈ ਨੂੰ ਤਾਂ ਕੁਝ ਮਿਲਿਆ ਹੀ ਨਹੀਂ।
ਚਲੋ ਉਹ ਵੀ ਕੋਈ
ਇਹ ਇਹ ਵੀ ਗੱਲ ਹੈ ਜੀ ਇੱਕ, ਕਿਉਂਕਿ ਮਿਹਨਤ ਕਰੀ ਜੀ ਬਹੁਤ ਹੀ ਬਜ਼ੁਰਗਾਂ ਨੇ ਮਿਹਨਤ ਕਰੀ ਜੀ ਪਹਿਲਾਂ।
ਉਹ ਵੀ ਤੁਹਾਡੀ ਚਲੋ ਜਿਹੜੀ ਡਿਮਾਂਡ ਹੈਗੀ ਹੈ ਜਾਇਜ਼ ਹੈ, ਜੋ ਤੁਸੀਂ ਕਹਿਣਾ ਚਾਹੁੰਦੇ ਹੋਰ ਦੱਸੋ।
ਹਾਂਜੀ, ਵੀ ਉਹਨਾਂ ਨੇ ਇੰਨੀ ਮਿਹਨਤ ਕੀਤੀ ਜੀ ਹਨਾ, ਤੇ ਜਦੋਂ ਜ਼ਮੀਨ ਹੁਣ ਨਹੀਂ, ਇਹ ਤੇ ਵੀ ਚੱਲਦਾ ਸੀ ਜੀ ਪਹਿਲਾਂ।
ਕੇਸ ਕਿੱਥੇ ਚੱਲਦਾ?
ਹਾਈ ਕੋਰਟ
ਕੇਸ ਹਾਈ ਕੋਰਟ ਵੀ ਹੈ ਜੀ, ਡੀਡੀਪੀਓ ਸਾਹਿਬ ਦੇ ਵੀ ਹੈ ਜੀ। ਜਿਹੜੀ ਤਰੇਹਠ ਕਿੱਲੇ ਵਾਲੀ ਉਹਦੇ ਵੀ ਆਲਰੇਡੀ ਕੇਸ ਚੱਲਦਾ।
ਤੀਰਥੇ ਵਾਲੇ ਦਾ ਵੀ ਕੇਸ ਪਾਇਆ ਹੋਇਆ
ਫਾਇਦਾ ਮਿਲਿਆ ਨਹੀਂ ਜੀ ਇੰਨੀ
ਉਹਦਾ ਵੀ ਦੁਬਾਰਾ ਕੇਸ ਪਾਇਆ ਵਾ।
ਕਿਹਨਾਂ ਨੇ ਪਾਇਆ ਮੈਡਮ, ਕੀ ਹੈ ਕੇਸ?
ਨਹੀਂ ਸਰ, ਅਪੀਲ ਪਾਈ ਹੋਈ ਹੈ, ਜਿਹੜੇ ਬੰਦੇ ਤੋਂ ਲਿਆ ਨਾ ਕਬਜ਼ਾ ਲਿਆ ਜੀ।
ਅਪੀਲ ਪਾਈ।
ਅੱਛਾ ਜੀ।
ਉਹਨਾਂ ਨੇ ਅਪੀਲ ਪਾਈ ਹੋਈ ਹੈ।
ਚਲੋ ਉਹ ਤਾਂ ਕਬਜ਼ਾ ਲੈ ਲਿਆ ਨਾ?
ਹਾਂਜੀ, ਕਬਜ਼ਾ ਲੈ ਲਿਆ।
ਚਲੋ ਉਹ ਤਾਂ ਚੱਲੀ ਜਾਂਦਾ, ਤਾਂ ਔਨਗੋਇੰਗ ਪ੍ਰੋਸੈਸ ਆ। ਇੱਕ ਥਾਂ ਤੋਂ ਅਪੀਲ ਆ ਕਾਰਜ ਹੋਊਗੀ, ਬੰਦਾ ਅੱਗੇ ਅਪੀਲ ਪਾਊਗਾ।
ਪਹਿਲਾਂ
ਕਿਉਂਕਿ ਜਗ੍ਹਾ ਪਈ ਆਪਣੇ ਆਪਾਂ ਕਮਿਊਨਿਟੀ ਸੈਂਟਰ ਬਣਾ ਲਓ ਪਿੰਡ ਨੂੰ।
ਅੱਛਾ ਜੀ।
ਜਿਹਦਾ ਫਾਇਦਾ ਆਪਾਂ ਨੂੰ।
ਹੋਰ ਸਾਡੇ ਪਾਸ ਕੋਈ ਸੁਵਿਧਾ ਨਹੀਂ ਹੈ ਨਹੀਂ ਜੀ।
ਸਰਕਾਰ ਨੇ ਹੁਣ ਤਾਂ ਜੀ ਜ਼ਮੀਨਾਂ ਛਡਾਈਆਂ,
ਕੋਈ ਵੀ ਨਾ ਗਰਾਊਂਡ ਨਾ ਕੋਈ ਹੋਰ ਜੀ।
ਭਾਵ ਐਵੇਂ ਹੈ ਜੀ, ਹੁਣ ਤਾਂ ਜ਼ਮੀਨਾਂ ਛੁੱਟੀਆਂ ਹੋਈਆਂ ਨਾ ਪਿੱਛੇ ਜੀ, ਤੇ ਸਾਨੂੰ ਵਰਤਨ ਤੋਂ ਮਿਲੀ ਨਹੀਂ ਜੀ ਉਹ। ਜੇ ਹੁਣ ਜੇਲ੍ਹ ਬਣਦੀ ਤਾਂ ਕੁਝ ਵੀ ਬਣ ਜੂਗਾ, ਗੱਲ ਤਾਂ ਐਵੇਂ ਆ।
ਸਰ, ਮੁੱਖ ਦੀ ਗੱਲ ਹੈ ਜੀ, ਸਾਰਾ ਨਗਰ ਇਸ ਚੀਜ਼ ਤੋਂ ਖਿਲਾਫ ਹੈ ਜੀ, ਕੋਈ ਜੇਲ੍ਹ ਨਹੀਂ
ਸਹਿਮਤ ਨਹੀਂ।
ਹਾਂ।
ਆਪਣਾ ਕੋਈ ਐਸੀ ਭਾਈ ਜਾਂ ਕੋਈ ਆਰਥਿਕ ਉਹ ਹੈ ਜੀ, ਕੋਈ ਠੇਕੇ ਤੇ ਲੈ ਸਕਦਾ ਸਾਰਾ ਕੁਛ, ਇਹ ਗੱਲ ਹੈ ਜੀ।
ਚਲੋ, ਮੈਂ ਤੁਹਾਨੂੰ ਪਹਿਲਾਂ ਆਪਣੇ ਬਾਰੇ ਦੱਸਦਾ। ਮੈਂ ਏ ਆਈ ਜੀ ਪ੍ਰਿਜ਼ਨ ਰਾਜੀਵ ਅਰੋੜਾ ਮੇਰਾ ਨਾਮ ਜੀ। ਤੇ ਮੈਟਰ ਹੈ, ਦੇਖੋ ਜੀ, ਇਹ ਤਾਂ ਸਰਬਸੰਮਤੀ ਨਾਲ ਹੁੰਦਾ ਜੋ ਤੁਹਾਡਾ, ਮਤਲਬ ਮੈਂ ਜੋ ਪ੍ਰਿਜ਼ਨ ਬਾਰੇ ਜੋ ਨੈਗੇਟਿਵ ਹੈਗਾ ਜਾਂ ਆਪਣੀ ਥੋਟ ਹੁੰਦੀਆਂ, ਜੋ ਆਪਣੇ ਵਿਚਾਰ ਹੁੰਦੇ ਆ, ਮੈਂ ਥੋੜਾ ਜਿਹਾ ਉਹਦੇ ਬਾਰੇ ਤੁਹਾਨੂੰ ਦੱਸ ਦਿੰਦਾ। ਮਤਲਬ ਬਾਕੀ ਤਾਂ ਤੁਹਾਡਾ ਆਪਣਾ ਡਿਸੀਜਨ ਹੁੰਦਾ, ਉਹਦੇ ਦੇ ਵਿੱਚ ਅਸੀਂ ਇਹ ਨਹੀਂ ਹੈ ਕਿ ਕੋਈ ਕੋਈ ਮੈਂ ਤੁਹਾਨੂੰ ਕਿਸੇ ਹੋਰ ਪਾਸੇ ਨੂੰ ਤੁਹਾਡੇ ਵਿਚਾਰਾਂ ਨੂੰ ਚੇਂਜ ਕਰਨ ਦੀ ਕੋਸ਼ਿਸ਼ ਕਰਦਾ। ਮਤਲਬ ਇਹ ਇੱਕ ਆਪਾਂ ਨੂੰ ਨਾ ਨੈਗੇਟਿਵ ਜਿਹੜਾ ਵਿਚਾਰ ਆਪਣੇ ਦਿਮਾਗ 'ਚ ਆ ਜਾਂਦਾ ਕਿ ਜੇਲ੍ਹ ਬਣਨੀ ਹੈ, ਸ਼ਾਇਦ ਜੇਲ੍ਹ ਦੇ ਨਾਲ ਹੀ ਇਹ ਅਹ, ਮਤਲਬ ਪਿੰਡਾਂ ਦਾ ਕੋਈ ਫਾਇਦਾ ਨਹੀਂ ਹੈ ਜ਼ਮੀਨ ਦਾ। ਹੁਣ ਤੁਸੀਂ ਆਪ ਹੀ ਕਿਹਾ ਕਿ ਪਹਿਲਾਂ ਕਿਹਾ ਕਿ ਤੁਸੀਂ ਉਪਜਾਊ ਲੈਂਡ ਹੈਗੀ ਹੈ, ਹਨਾ? ਠੀਕ ਹੈ, ਉਹ ਤਾਂ ਉਪਜਾਊ ਲੈਂਡ ਤੇ ਜੇ ਜੇਲ੍ਹ ਬਣਦੀ ਹੈ ਤਾਂ ਮਤਲਬ ਅਦਰਵਾਈਜ਼ ਉਹ ਕਲਚਰ, ਜਿਹੜੀ ਐਗਰੀਕਲਚਰ ਦਾ ਤਾਂ ਬੈਨੀਫਿਟ ਨਹੀਂ ਰਹੇਗਾ। ਪਰ ਤੁਸੀਂ ਦੂਜਾ ਕਿਹਾ ਸੀਗਾ ਕਿ ਇੱਥੇ ਜੇ ਗਰਾਊਂਡ ਬਣ ਜੇ ਤਾਂ ਕਮਿਊਨਿਟੀ ਹੈਲਥ ਸੈਂਟਰ ਬਣ ਜੇ। ਦੇਖੋ, ਇੱਕ ਸੌ ਛਿਆਹਠ ਏਕੜ ਲੈਂਡ ਆ ਮੇਰੇ ਖਿਆਲ ਨਾਲ, ਪੈਂਹਠ ਛਿਆਹਠ ਏਕੜ ਤੀਰਥ ਪਿੰਡ ਦੀ ਹੈਗੀ ਹੈ।
ਨਹੀਂ, ਤਰੇਹਠ ਏਕੜ ਹੈ ਜੀ।
ਤਰੇਹਠ ਹੈ ਜੀ, ਬਾਕੀ ਤਾਂ ਹਾਂ।
ਤੇ ਉਹ ਸਾਨੂੰ ਤਾਂ ਪੱਚੀ ਏਕੜ ਮਤਲਬ ਡਿਪਾਰਟਮੈਂਟ ਨੂੰ ਚਾਹੀਦੀ ਹੈ। ਡਿਪਾਰਟਮੈਂਟ ਦਾ ਮੈਂ ਇਹ ਦੱਸਦਾ ਕਿ ਜਿਹੜਾ ਜਿਹੜੀ ਚੀਜ਼ ਦਾ ਆਪਾਂ ਨੂੰ ਮਤਲਬ ਬੈਨੀਫਿਟ ਹੈ, ਉਹ ਜਿਹੜੀ ਚੀਜ਼ ਦਾ ਲੋਸ ਹੈ ਜੇਲ੍ਹ ਦਾ, ਠੀਕ ਹੈ ਜੀ। ਇੱਕ ਤਾਂ ਮਤਲਬ ਆਪਾਂ ਇਹ ਕਹਿੰਦੇ ਆ ਕਿ ਜਦੋਂ ਇੱਕ ਜਦੋਂ ਜੇਲ੍ਹ ਜੇਲ੍ਹ ਬਣਦੀ ਨਾ ਜੀ, ਇੱਕ ਤੁਸੀਂ ਜਿੱਥੇ ਮਰਜ਼ੀ ਸਰਚ ਕਰ ਲਓ ਪੰਜਾਬ ਦੀਆਂ ਜੇਲ੍ਹਾਂ 'ਚ, ਭਾਵੇਂ ਫਿਰੋਜ਼ਪੁਰ ਹੈ, ਪਟਿਆਲਾ ਹੈ, ਜਾਂ ਈਵਨ ਕਿ ਤੁਸੀਂ ਰੋਪੜ ਇੱਕ ਉਜਾੜ ਜਗ੍ਹਾ ਤੇ ਬਣੀ ਸੀ ਤੇ ਅੱਜ ਦੀ ਰੋਪੜ ਦਾ ਏਰੀਆ ਦੇਖ ਲਓ, ਜੇਲ੍ਹ ਦੇ ਆਸੇ-ਪਾਸੇ ਦੀ ਜਿਹੜੀ ਲੈਂਡ ਹੁੰਦੀ ਹੈ ਨਾ ਜੀ, ਉਹਦੀ ਕੀਮਤ ਵੱਧਦੀ ਵੱਧਦੀ ਹੈ। ਇਹ ਇਹ ਮਤਲਬ ਮੈਂ ਨਹੀਂ ਕਹਿ ਰਿਹਾ, ਇਹ ਨਾਰਮਲ ਇੱਕ ਨਾ ਤੁਸੀਂ ਦੇਖ ਲਓ, ਜਿੱਥੇ ਹੁੰਦੇ ਉਹਦੇ ਆਸੇ-ਪਾਸੇ ਵਸੋਂ ਹੋਣੀ ਹੋਣੀ ਹੁੰਦੀ ਹੈ। ਇਹਦੇ ਵਿੱਚ ਕੋਈ ਉਹ ਨਹੀਂ ਹੈ। ਕਮਿਊਨਿਟੀ ਹੈਲਥ ਸੈਂਟਰ ਤਾਂ ਨਾਲ ਬਣੇਗਾ ਹੀ ਬਣੇਗਾ। ਇਹ ਤਾਂ ਹੈ ਨਹੀਂਗਾ ਕਿ ਜੇ ਜੇਲ੍ਹ ਬਣ ਗਈ ਤਾਂ ਉਹਦੇ ਨਾਲ ਇੰਨੀ ਜ਼ਮੀਨ ਪਈ ਹੈ ਤਾਂ ਤੁਸੀਂ ਉਹ ਜੋ ਤੁਹਾਡਾ ਮਤਾ ਪਏਗਾ ਤੁਸੀਂ ਉਹ ਬਣਾ ਸਕਦੇ ਹੋ। ਉਹ ਸਰਕਾਰ ਵੀ ਤੁਹਾਡੇ ਨਾਲ ਹੀ ਚੱਲੇਗੀ। ਸੈਕਿੰਡ ਇਹ ਹੈ ਕਿ ਜਿਹੜੀ ਆ ਰੋਡ ਆ ਰਹੀ ਹੈ, ਕਿਉਂਕਿ ਜਦੋਂ ਜਿੱਥੇ ਉਹ ਬਣੇਗੀ ਨਾਲ ਸਾਰੀ ਰੋਡ ਵੀ ਪੱਕੀ ਪ੍ਰੋਪਰ ਹੋਏਗੀ, ਉਹ ਉਹ ਵੀ ਸਾਰਾ ਕੁਝ ਜਦੋਂ ਬਣਦਾ ਤਾਂ ਉਹ ਸਾਰਾ ਕੁਝ ਪੱਕਾ ਹੋਣਾ ਜੀ। ਥਰਡ ਜਿਹੜਾ ਹੈਗਾ ਆਪਣਾ ਰੋਜ਼ਗਾਰ ਹੈ ਜਿਹੜਾ ਪਿੰਡ ਪਿੰਡ ਦੇ ਮੈਂਬਰ ਦਾ। ਹੁਣ ਤੁਸੀਂ ਦੇਖੋ, ਜੇ ਹੁਣ ਇੱਥੇ ਸਬਜ਼ੀਆਂ ਸੁਬਜ਼ੀਆਂ ਜੋ ਵੀ ਖੇਤ ਦਾ ਹੈਗਾ, ਜੇਲ੍ਹ ਦੇ ਅੰਦਰ ਇੱਕ ਦੇਖੋ ਨਾ, ਇੱਕ ਪਿੰਡ ਤੋਂ ਜ਼ਿਆਦਾ ਦੀ ਵਸੋਂ ਹੁੰਦੀ ਹੈ ਤੇ ਉਹ ਜਿਹੜੀ ਚੀਜ਼ ਹੈਗੀ ਹੈ ਤੇ ਜੇ ਸਾਨੂੰ ਇੱਥੋਂ ਹੀ ਮਿਲੇਗੀ ਤਾਂ ਅਸੀਂ ਇੱਥੋਂ ਹੀ ਆਪਣੀ ਮਦਦ ਹੋ ਜਾਏਗੀ ਤੇ ਉਹ ਵੀ ਤੁਹਾਡਾ ਸਾਰਾ ਹੋ ਜਾਣਾ। ਥਰਡ ਜਿਹੜਾ ਪ੍ਰਿਜ਼ਨ ਡਿਵੈਲਪਮੈਂਟ ਬੋਰਡ ਇੱਕ ਬਣਿਆ ਸਾਡਾ, ਉਹਦੇ ਬਾਹਰਲੇ ਪਾਸੇ ਜੇ ਅਸੀਂ ਕੋਈ ਆਊਟਲੈਟ ਬਣਦੇ ਆ ਜਾਂ ਉਹ ਵੀ ਬਣਦੇ ਆ, ਉਹ ਵੀ ਤੁਸੀਂ ਦੇਖ ਸਕਦੇ ਹੋ। ਇਹ ਸਾਰਾ ਕੁਝ ਤਾਂ ਮਤਲਬ ਪ੍ਰਿਜ਼ਨ ਦੇ ਦੇ ਨਾਲ ਹੋ ਜਾਣਾ। ਔਰ ਇਸ ਤੋਂ ਇਲਾਵਾ ਮਤਲਬ ਤੁਸੀਂ ਕਹਿੰਦੇ ਹੋ ਕਿ ਜਿਹੜੀ ਜਿਹੜੀ ਅੰਦਰ ਇੰਡਸਟਰੀ ਆਏਗੀ ਜਾਂ ਕੰਮ ਹੋਏਗਾ ਜਾਂ ਸਾਰਾ ਕੁਝ ਹੈ, ਉਹ ਉਹ ਮਤਲਬ ਇਹਦੇ ਨਾਲ ਆਪਾਂ ਨੂੰ ਇੱਕ ਨੈਗੇਟਿਵ ਹੁੰਦਾ ਕਿ ਉੱਥੇ ਅੰਦਰ ਲੋਕ ਜਿਹੜੇ ਹੈਗੇ ਨੇ, ਉਹ ਬੰਦੇ ਮਤਲਬ ਕ੍ਰਿਮੀਨਲ ਨੇ, ਤਾਂ ਉਹਦੇ ਨਾਲ ਪਿੰਡ ਦੇ ਵਿੱਚ ਮਾੜਾ ਅਸਰ ਪਏਗਾ। ਸਭ ਤੋਂ ਵੱਡੀ ਚੀਜ਼ ਇਹ ਹੁੰਦੀ ਹੈ, ਪਰ ਉਹ ਇਹ ਨਹੀਂ ਹੈ। ਮਤਲਬ ਤੁਸੀਂ ਹੁਣ ਮੈਂ ਜਿਹੜੇ ਮੇਨ ਪੁਆਇੰਟ ਤੇ ਆ ਰਿਹਾ ਨਾ, ਉਹਨੂੰ ਥੋੜਾ ਸਮਝਣ ਦੀ ਕੋਸ਼ਿਸ਼ ਕਰਿਓ। ਹੁਣ ਜੇਲ੍ਹ ਕਿਉਂ ਬਣਨੀ ਹੈ? ਹਰੇਕ ਸ਼ਹਿਰ ਦੇ ਵਿੱਚ ਮਤਲਬ ਇੱਕ ਜੇਲ੍ਹ ਕਿਉਂ ਹੋਣੀ ਚਾਹੀਦੀ? ਜੇਲ੍ਹ ਹੁਣ ਦੇਖੋ, ਮੋਹਾਲੀ ਦੇ ਵਿੱਚ ਕਾਫੀ ਸਾਲਾਂ ਤੋਂ ਕੋਈ ਜੇਲ੍ਹ ਨਹੀਂ ਹੈਗੀ, ਠੀਕ ਹੈ ਜੀ। ਹੁਣ ਆਪਣੇ ਚੋਂ ਹੀ ਕਿਸੇ ਬੰਦੇ ਤੋਂ ਕੋਈ ਅਫੈਂਸ ਹੋ ਜਾਂਦਾ ਹੈ ਕਿ ਜਾਣੇ ਅਣਜਾਣੇ 'ਚ ਕੋਈ ਗਲਤੀ ਹੋ ਜਾਂਦੀ ਹੈ, ਤਾਂ ਦੇਖੋ ਉਹਦੇ ਤੇ ਮਤਲਬ ਉਹ ਉਹ ਕਾਰਵਾਈ ਹੋ ਕੇ ਬੰਦੇ ਨੂੰ ਕਿਤੇ ਨਾ ਕਿਤੇ ਆਪਾਂ ਨੂੰ ਪ੍ਰਿਜ਼ਨ ਦੇ ਵਿੱਚ ਤਾਂ ਆਉਣਾ ਪਏਗਾ। ਜੇ ਇੱਥੇ ਮੋਹਾਲੀ 'ਚ ਪ੍ਰਿਜ਼ਨ ਨਹੀਂ ਹੈਗੀ ਤਾਂ ਉਹ ਫਿਰ ਜਾਊਗਾ ਜਾਂ ਤਾਂ ਪਟਿਆਲਾ, ਜਾਂ ਉਹ ਜਾਏਗਾ ਨਾਭਾ, ਜਾਂ ਉਹ ਜਾਏਗਾ ਰੋਪੜ। ਤੇ ਫਿਰ ਜਿਹੜੇ ਉਹ ਵਾਰਿਸ ਨੇ, ਵਾਰਿਸ ਜਿਹੜੇ ਉਹਦੀ ਮੁਲਾਕਾਤ ਕਰਨ ਜਾਣਗੇ, ਔਖੇ ਤਾਂ ਉਹੀ ਹੋ ਰਹੇ ਨੇ ਜੀ। ਮਤਲਬ ਔਖੇ ਤਾਂ ਆਪਣੇ ਮੋਹਾਲੀ ਵਾਲੇ ਹੀ ਹੋ ਰਹੇ ਨਾ ਔਖੇ। ਮੇਰੀ ਗੱਲ ਸਮਝਣ ਦੀ ਕੋਸ਼ਿਸ਼ ਕਰੋ ਵੀ ਪ੍ਰਿਜ਼ਨ ਇੱਥੇ ਨਹੀਂ ਬਣੇਗੀ, ਚਲੋ ਠੀਕ ਹੈ, ਆਪਣੇ ਮਤਲਬ ਜੇਲ੍ਹ ਇੱਥੇ ਮੋਹਾਲੀ 'ਚ ਨਹੀਂ ਬਣਦੀ, ਉਹਦਾ ਨੁਕਸਾਨ ਜਿਹੜੇ ਬੰਦੇ ਮਤਲਬ ਅੰਦਰ ਆ ਰਹੇ, ਉਹਦੇ ਪਰਿਵਾਰ ਵਾਲੇ ਸਭ ਤੋਂ ਪਹਿਲਾਂ ਉਹ ਸਫਰ ਕਰਦੇ, ਉਹ ਬੰਦੇ ਵਿਚਾਰੇ ਰੁਲਦੇ ਜਾਣਗੇ ਬੱਸਾਂ ਤੇ ਰੁਲਦੇ। ਹੁਣ ਆਪਾਂ ਦੇਖੋ ਜਿਹਦਾ ਤੇ ਵੀ ਹੁੰਦਾ, ਆਪਾਂ ਕੋਈ ਬਾਹਲੇ ਅਮੀਰ ਲੋਕ ਤਾਂ ਹੁੰਦੇ ਨਹੀਂ, ਜਾਵਾਂਗੇ ਤਾਂ ਆਪਾਂ ਬੱਸਾਂ ਤੇ ਹੀ ਕਿਤੇ ਨਾ ਕਿਤੇ ਪਰਿਵਾਰ 'ਚ ਕਿਤੇ ਲੇਡੀਜ਼ ਹੁੰਦੀਆਂ, ਉਹ ਧੱਕੇ ਖਾਂਦੀਆਂ ਪਹੁੰਚਦੀਆਂ, ਸਾਰਾ ਦਿਨ ਉੱਥੇ ਬੈਠੇ ਰਹਿੰਦੇ। ਇਹੀ ਜਿਹੜੇ ਆਪਣੇ ਦਾਇਰੇ 'ਚ ਹੁੰਦੀਆਂ ਤੇ ਆਪਣੇ ਦਾਇਰੇ ਦੇ ਵਿੱਚ ਆਪਾਂ ਉਹਨਾਂ ਨੂੰ ਮਿਲ ਸਕਦੇ ਹਾਂ। ਗੱਲ ਸਭ ਤੋਂ ਵੱਡੀ ਚੀਜ਼ ਇਹ ਆ। ਦੂਜੀ ਚੀਜ਼ ਤਾਂ ਦੇਖੋ ਸਰਕਾਰ ਨੂੰ ਬੋਝ ਪੈਂਦਾ ਜਿਹੜਾ ਟਰਾਂਸਪੋਰਟ ਦਾ, ਉਹ ਬੰਦਾ ਉੱਥੇ ਆ ਤਾਂ ਉਹਨੂੰ ਪੇਸ਼ੀ ਭੁਗਤਾਣਾ, ਉਹ ਬੰਦਾ ਵੀ ਔਖਾ ਹੁੰਦਾ। ਉਹ ਪਹਿਲਾਂ ਸਵੇਰੇ ਪ- ਪਹੁੰਚਦੀ ਹੈ, ਸ਼ਾਮ ਨੂੰ ਫੇਰ ਵਾਪਸ ਰਾਤ ਨੂੰ ਉੱਥੇ ਛੱਡਦਾ। ਇਹ ਮਤਲਬ ਇਹੀ ਦੋ ਚੀਜ਼ਾਂ ਹੀ ਹੁੰਦੀਆਂ, ਉਹਦਾ ਤਾਂ ਕੋਈ ਨੁਕਸਾਨ ਨਹੀਂ ਹੈ। ਤੁਸੀਂ ਇਹ ਸੋਚਦੇ ਹੋ ਕਿ ਮੈਂ ਤਾਂ ਤੁਸੀਂ ਵਿਚਾਰ ਲਿਓ, ਮੈਂ ਤਾਂ ਤੁਹਾਨੂੰ ਦੱਸਣ ਆਇਆ ਵੀ ਆਹ ਜਿਹੜੇ ਪੁਆਇੰਟਸ ਹੈਗੇ। ਅਸੀਂ ਤਾਂ ਸਿਰਫ ਪੱਚੀ ਏਕੜ 'ਚ ਵਧੀਆ ਜੇਲ੍ਹ ਬਣਾ ਲੈਣੀ, ਆਸੇ-ਪਾਸੇ ਵਾਲਾ ਏਰੀਆ ਡਿਵੈਲਪ ਹੋ ਜਾਣਾ। ਜੇ ਤੁਸੀਂ ਕਮਿਊਨਿਟੀ ਹੈਲਥ ਸੈਂਟਰ ਬਣਾਉਣਾ ਚਾਹੁੰਦੇ ਹੋ, ਗਰਾਊਂਡ ਬਣਾਉਣਾ ਚਾਹੁੰਦੇ ਹੋ, ਉਹਦੇ ਨਾਲ ਐਡਮਿਨਿਸਟ੍ਰੇਸ਼ਨ ਤੁਹਾਡੇ ਨਾਲ ਚੱਲੇਗਾ। ਤੇ ਜੇ ਇਨ ਕੇਸ ਤੁਹਾਨੂੰ ਉੱਥੇ ਜਿਹੜੇ ਲੋਕਲ ਇੱਥੇ ਤੁਸੀਂ ਕੁਝ ਵੀ ਪੈਦਾ ਕਰ ਰਹੇ ਹੋ ਸਬਜ਼ੀਆਂ ਵਗੈਰਾ, ਉਹਦੀ ਲਾਗਤ ਬਹੁਤ ਹੁੰਦੀ ਹੈ ਜੀ ਜੇਲ੍ਹ ਦੇ ਵਿੱਚ। ਉਹ ਤਾਂ ਜਿਹੜੀ ਉਹਦੀ ਨੀਅਰ ਉਹ ਬੰਦੇ ਨੇ ਉੱਥੇ ਹੀ ਲੋਜ ਰਹਿਣਾ।
ਜ਼ੋਨ ਵਿੱਚ ਪੈ ਜਾਣਾ।
ਇਹ ਇਹ ਦੋ ਪਨਿਸ਼ਮੈਂਟ ਹੋ ਜਾਂਦੀਆਂ। ਇੱਕ ਆਪਾਂ ਬੰਦੇ ਨੂੰ ਆਪਾਂ ਦੂਰ ਕੀਤਾ, ਦੋ ਪਨਿਸ਼ਮੈਂਟ ਉਹੀ ਕਰਦੇ ਜਿਹੜਾ ਬੰਦਾ ਸ਼ਰਾਰਤੀ ਹੈ, ਉਹ ਦੇਖੋ ਉਹਦੇ ਵਾਸਤੇ ਵੀ ਕਾਰਨ ਹੁੰਦਾ। ਅਦਰਵਾਈਜ਼ ਜਿਹੜਾ ਨੀਅਰੈਸਟ ਥਾਣੇ ਤੋਂ ਪਰਚਾ ਦਰਜ ਹੋਇਆ, ਜਿਹੜੀ ਕੋਰਟ ਹੈ ਉਹਦੇ ਨੇੜੇ ਜਿੱਥੇ ਬੰਦਾ ਰਹਿੰਦਾ, ਉਹਦੇ ਬੰਦੇ ਨੇ ਉੱਥੇ।
ਕੀ ਨਾਂ ਜੀ ਆਪਣਾ?
ਗੁਰਿੰਦਰ ਸਿੰਘ ਹੈ ਜੀ।
ਅਹ ਕੀ ਮੈਟਰ ਸੀ ਅੱਜ, ਅਹ ਕਿਸ ਪਰਪਸ ਨੂੰ ਲੈ ਕੇ ਪਹੁੰਚੇ ਸੀ ਐਸਡੀਐਮ ਸਾਹਿਬ ਤੇ ਹੋਰ ਜੇਲ੍ਹ ਅਧਿਕਾਰੀ?
ਪਹਿਲਾਂ ਤਾਂ ਤੁਹਾਡਾ ਨਿਊਜ਼ ਚੈਨਲ ਦਾ ਸਾਡੇ ਨਗਰ ਤੇ ਆਉਣ ਦੇ ਧੰਨਵਾਦ ਜੀ। ਐਸ ਡੀ ਐਮ ਸਾਹਿਬ ਦਾ ਸੁਨੇਹਾ ਮਿਲਿਆ ਸੀ ਵੀ ਜੇਲ੍ਹ ਬਾਰੇ ਤੁਹਾਡੇ ਪਿੰਡ 'ਚ ਮੀਟਿੰਗ ਕਰਨੀ ਹੈ ਜੀ, ਪਿੰਡ ਦੀ ਰਾਏ ਲੈਣੀ ਹੈ, ਜਿਸ ਵਿੱਚ ਐਸ ਡੀ ਐਮ ਗੁਰਮਿੰਦਰ ਸਿੰਘ ਜੀ ਖਰੜ ਆਏ ਤੇ ਜੀ, ਉਹਨਾਂ ਦੇ ਨਾਲ ਜੇਲ੍ਹ ਡਿਪਾਰਟਮੈਂਟ ਤੋਂ ਵੀ ਅਫਸਰ ਸਾਹਿਬ ਸਾਹਿਬਾਨ ਆਏ ਸਨ। ਉਹਨਾਂ ਨੇ ਪਿੰਡ ਨੂੰ ਦੱਸੀਆਂ ਸਹੂਲਤਾਂ ਵੀ ਜੇਲ੍ਹ ਦੇ ਨਾਲ ਨਾਲ ਹੋਰ ਸਹੂਲਤਾਂ ਵੀ ਮਿਲਣਗੀਆਂ। ਪੰਚਾਇਤ ਨੂੰ ਪੁੱਛਿਆ ਗਿਆ, ਪੰਚਾਇਤ ਨੇ ਪਿੰਡ ਦੀ ਸਹਿਮਤੀ ਦੇ ਨਾਲ ਉਹਨਾਂ ਨੂੰ ਕੋਰੀ ਨਾ ਕਰ ਦਿੱਤੀ ਹੈ ਵੀ ਪਿੰਡ ਦੇ ਵਿੱਚ ਜੇਲ੍ਹ ਦਾ ਕੋਈ ਵਿਚਾਰ ਨਹੀਂ ਹੈ ਸਾਡਾ। ਲਾਗ-ਪਾਸ ਪਿੰਡਾਂ ਨੂੰ ਵੀ ਪਿੰਡ ਵੀ ਕਹਿੰਦੇ ਆ ਵੀ ਜੇਲ੍ਹ ਨਹੀਂ ਬਣ ਦੇਣੀ ਪਿੰਡਾਂ 'ਚ।
ਕੀ ਕੀ ਸਹੂਲਤਾਂ ਦੇ ਰਹੇ ਸੀ ਤੁਹਾਨੂੰ ਜੇਲ੍ਹ ਦੇ ਨਾਲ ਇਹ?
ਸਹੂਲਤਾਂ ਉਹ ਕਹਿੰਦੇ ਤੇ ਜੀ ਨਾਲ ਤੁਹਾਨੂੰ ਸਟੇਡੀਅਮ ਦਊਂਗੇ, ਐਜੂਕੇਸ਼ਨ ਦੀ ਵਧੀਆ ਕਾਲਜ ਵਗੈਰਾ ਦੇਣਗੇ।
ਠੀਕ ਹੈ।
ਉਹ ਬਾਅਦ ਦੀਆਂ ਗੱਲਾਂ ਹੈ ਜੀ, ਪਰ ਜੇ ਪਿੰਡ ਨਹੀਂ ਸਹਿਮਤ ਹੈ, ਪੰਚਾਇਤ ਵੀ ਪਿੰਡ ਦੇ ਨਾਲ ਹੈ ਜੀ। ਪਿੰਡ ਨੇ ਸਹਿਮਤੀ ਨਹੀਂ ਪ੍ਰਗਟਾਈ, ਉਹਦੇ ਵਾਸ ਉਹਦੇ ਵਾਸਤੇ ਅਸੀਂ ਪਿੰਡ ਦੇ ਸਾਈਨ ਕਰਵਾ ਲਏ ਸਾਰਿਆਂ 'ਤੇ। ਹਾਂਜੀ।
ਗ੍ਰਾਮ ਸਭਾ ਬੁਲਾ ਕੇ ਬਕਾਇਦਾ ਇਸ ਦਾ ਮਤਾ ਪਾਇਆ ਗਿਆ।
ਹਾਂਜੀ ਹਾਂਜੀ।
ਅ, ਤੇ ਜੇ ਗੱਲ ਕੀਤੀ ਜਾਵੇ ਪਿੰਡ ਸੁਹਾਲੀ, ਹੋਰ ਕਿਹੜੀਆਂ ਇਹੋ ਜਿਹੀਆਂ ਸਹੂਲਤਾਂ ਤੋਂ ਸੱਖਣਾ ਹੈ, ਵਾਂਝਾ ਹੈ ਕਿ ਉਹ ਅ, ਸਭ ਤੋਂ ਵੱਧ ਤੁਹਾਨੂੰ ਲੋੜ ਆ ਉਹਨਾਂ ਚੀਜ਼ਾਂ ਦੀ?
ਸਹੂਲਤਾਂ ਤਾਂ ਹਲੇ ਹੋ ਰਹੀਆਂ ਜੀ, ਮੈਡਮ ਅਨਮੋਲ ਗਗਨਮਾਨ ਦੀ ਕਿਰਪਾ ਦੇ ਨਾਲ ਚੱਲ ਰਹੇ ਆ ਕੰਮ। ਟੋਭਿਆਂ ਦੀ ਸਫਾਈ ਹੋ ਰਹੀ ਹੈ, ਲੋਕ ਟਾਇਲ ਲੱਗੀ ਹੈ ਸਕੂਲ ਦੇ ਅੰਦਰ।
ਠੀਕ ਹੈ।
ਹਾਂਜੀ, ਗਰਾਊਂਡ ਦਾ ਮਸਲਾ ਹੈ, ਗਰਾਊਂਡ ਦਾ ਹੋ ਜਾਣਾ ਹੱਲ, ਚੱਲ ਰਹੀ ਹੈ ਗੱਲਬਾਤ ਜੀ।
ਠੀਕ ਹੈ।
ਹਾਂਜੀ।
ਤੇ ਹੋਰ ਅ, ਹੁਣ ਲਾਸਟ ਤੁਹਾਡਾ ਡਿਸੀਜਨ ਕੀ ਹੈ ਜਿਹੜਾ ਤੁਸੀਂ ਅੱਜ ਗ੍ਰਾਮ ਸਭਾ ਦੇ ਵਿੱਚ ਪਿੰਡ?
ਗ੍ਰਾਮ ਸਭਾ ਦੇ ਵਿੱਚ ਜੇਲ੍ਹ ਬਾਰੇ ਹੈ, ਜੇਲ੍ਹ ਨੂੰ ਪਿੰਡ ਸਹਿਮਤ ਨਹੀਂ ਹੈ ਜੀ, ਪੰਚਾਇਤ ਵੀ ਪਿੰਡ ਦੇ ਨਾਲ ਹੈ ਜੀ।
ਠੀਕ ਹੈ, ਠੀਕ ਹੈ, ਸ਼ੁਕਰੀਆ।
ਹਾਂਜੀ।
ਅ, ਜੇਕਰ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਨੇ ਕਿ ਸਰਕਾਰ ਵੱਲੋਂ ਅ, ਆਪਣੇ ਆਪ ਆਪ ਮੁਹਾਰੇ ਪਿੰਡ ਦੇ ਵਿੱਚ ਇਹੋ ਜਿਹਾ ਕਾਰਜ ਸ਼ੁਰੂ ਕਰ ਦਿੱਤਾ ਜਾਂਦਾ ਹੈ, ਤਾਂ ਤੁਹਾਡੇ ਵੱਲੋਂ ਕੀ ਅ, ਮਤਲਬ ਕਿਸੇ ਤਰ੍ਹਾਂ ਦਾ ਰੋਸ ਪ੍ਰਦਰਸ਼ਨ ਕੀਤਾ
ਉਹਦਾ ਡਟ ਕੇ ਵਿਰੋਧ ਕਰਿਆ ਜਾਊਗਾ, ਲਾਗ ਪਿੰਡਾਂ ਦੀਆਂ ਪੰਚਾਇਤਾਂ ਨੂੰ ਲੈ ਕੇ ਡਟ ਕੇ ਵਿਰੋਧ ਕਰਿਆ ਜਾਊਗਾ ਉਹਦਾ।
ਪ੍ਰਦਰਸ਼ਨ ਰੋਸ ਪ੍ਰਦਰਸ਼ਨ ਵਜੋਂ ਅ, ਆਓਗੇ ਸਾਹਮਣੇ ਲੋਕਾਂ ਨੂੰ ਅ, ਲੋਕਾਂ ਨੂੰ ਲੈ ਕੇ ਕਿ ਇਸ ਚੀਜ਼ ਦਾ?
ਹਾਂ ਹਾਂਜੀ ਹਾਂ, ਨਾਲ ਹੈ ਜੀ, ਪਿੰਡ ਦੇ ਨਾਲ ਹੈ ਜੀ, ਡਟ ਕੇ ਵਿਰੋਧ ਕਰਾਂਗੇ।
ਅਸੀਂ ਜਥੇਬੰਦੀਆਂ ਦਾ ਸਹਾਰਾ ਲਵਾਂਗੇ ਜੀ, ਜਿੱਥੇ ਤੱਕ ਜਿਹੜੀ ਨੌਬਤ ਤੱਕ ਜਾਣਾ ਪਿਆ ਜ਼ਰੂਰ ਜਾਊਂਗੇ, ਪਰ ਵਿਰੋਧ ਕਰਕੇ ਅਸੀਂ ਇਹ ਜੇਲ੍ਹ ਬਣ ਨਹੀਂ ਦਿੰਦੇ।
ਠੀਕ ਹੈ,
ਕੋਈ ਜਿੰਨਾ ਮਰਜ਼ੀ ਧੱਕਾ ਕਰ ਲਵੇ ਜੀ, ਇੱਥੇ ਜਿਹੜਾ ਵੀ ਆਊਗਾ ਅਸੀਂ ਇੱਥੇ ਧਰਨਾ ਲਾ ਕੇ ਸਭ ਕੁਝ ਕਰੂੰਗੇ ਜੀ, ਜਥੇਬੰਦੀਆਂ ਦਾ ਸਾਥ ਲਵਾਂਗੇ ਇਕੱਠ ਕਰਕੇ, ਪਰ ਬ- ਜੇਲ੍ਹ ਨਹੀਂ ਬਣਨ ਦਿੰਦੇ। ਇਹਦੇ ਵੱਲੋਂ ਕੋਰੀ ਨਾ ਹੀ।
ਸ਼ੁਕਰੀਆ।
ਚਾਰ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅ, ਮਨਜੀਤ ਸਿੰਘ ਜੀ, ਕੀ ਅ, ਲੱਗਦਾ ਕਿ ਅਗਰ ਜੇਲ੍ਹ ਬਣਦੀ ਹੈ ਉਸ ਦੇ ਨਾਲ ਤੁਹਾਨੂੰ ਕੀ ਫਰਕ ਪੈਂਦਾ ਹੈ?
ਹਾਂਜੀ,
ਜੇ ਨਹੀਂ ਬਣਦੀ ਤਾਂ ਅ, ਜਿਵੇਂ ਤੁਸੀਂ ਸਹੂਲਤਾਂ ਦੀ ਗੱਲ ਕੀਤੀ ਹੈ, ਕਿ ਉਹਨਾਂ ਤੋਂ ਸਹੂਲਤਾਂ ਤੋਂ ਵਾਂਝੇ ਰਹਿ ਜਾਓਗੇ ਤੁਸੀਂ?
ਦੇਖੋ ਜੀ, ਸਾਨੂੰ ਨਹੀਂ ਨਹੀਂ ਸਹੂਲਤਾਂ ਲਈ ਪਹਿਲਾਂ ਦੇਖੋ ਉਰੇ ਸਾਡੇ ਮੈਂ ਕਹਿੰਦਾ ਵੀ ਡੇਢ ਸੌ ਕਿੱਲੇ 'ਤੇ ਜ਼ਿਆਦਾ ਸ਼ਾਮਲਾਟ ਹੈ।
ਠੀਕ ਹੈ।
ਸਾਡੇ ਉਰੇ ਸਰਕਾਰੀ ਚੀਜ਼ਾਂ ਬਹੁਤ ਆਈਆਂ, ਪਹਿਲਾਂ ਹਸਪਤਾਲ ਵੀ ਆਇਆ ਏ, ਕਮਿਊਨਿਟੀ ਸੈਂਟਰ ਆਇਆ ਏ, ਸਟੇਡੀਅਮ ਆਇਆ ਏ, ਵੀ ਉਹ ਗਰਾਊਂਡ ਰਿਐਲਿਟੀ ਵਾ ਕੁਛ ਨਹੀਂ ਹੋਇਆ ਹੈਗਾ। ਉਹ ਕਾਗਜ਼ਾਂ ਵਿੱਚ ਬਣੇ, ਕੋਈ ਕਿਤੇ ਬਣਾਤਾ, ਕੋਈ ਕਿਤੇ ਬਣਾਤਾ, ਕੋਈ ਸਰਕਾਰ ਦਾ ਸਾਡੇ ਤੱਕ ਉਰੇ ਪ੍ਰਸ਼ਾਸਨ ਦਾ ਅਧਿਕਾਰੀ ਆ ਕੇ ਮਿਲਿਆ ਨਹੀਂ ਸਾਨੂੰ ਵੀ ਤੁਹਾਡੇ ਪਿੰਡ ਸ਼ਾਮਲਾਟ ਪਈ, ਅਸੀਂ ਸਰਕਾਰੀ ਚੀਜ਼ ਬਣਾਉਂਦੇ ਜਿਹਦਾ ਪੰਜ ਸੱਤ ਪਿੰਡਾਂ ਨੂੰ ਫਾਇਦਾ ਹੋਵੇ।
ਅੱਜ ਤੱਕ ਸਾਨੂੰ ਕੋਈ, ਮੈਂ ਕਹਿੰਦਾ ਵੀ ਸਹੂਲਤ ਨਹੀਂ ਮਿਲੀ ਹੈਗੀ। ਅੱਜ ਇਹਦਾ ਸਰਕਾਰ ਨੂੰ ਲੋੜ ਪਈ ਹੈ ਤਾਂ ਪੱਚੀ ਕਿੱਲੇ ਲੈਣ ਨੂੰ ਸਾਡੇ ਪਿੰਡ ਸਾਰੇ ਅਫਸਰ ਵੀ ਪਹੁੰਚ ਗਏ। ਆ ਕੇ ਸਾਡੇ ਪਿੰਡ ਵਿੱਚ ਕਹਿੰਦੇ ਆਪਣੀਆਂ ਸਹੂਲਤਾਂ ਦੱਸ ਰਹੇ ਤੇ, ਪਰ ਉਹਦੇ ਗਰਾਊਂਡ ਪਰ ਅੱਜ ਤੱਕ ਤਾਂ ਉਹਨਾਂ ਨੇ ਕੁਛ ਸਾਨੂੰ ਦਿੱਤਾ ਨਹੀਂ ਹੈਗਾ। ਇਹ ਤੋਂ ਬਾਅਦ ਕਿਆ ਸਹੂਲਤ ਵੀ ਅਸੀਂ ਲੈ ਲਈਏ ਜੀ? ਪੱਚੀ ਕਿੱਲੇ ਸਾਡਾ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਪੱਚੀ ਕਿੱਲਿਆਂ ਦੀ ਕੀਮਤ ਪਾ ਕੇ ਦੇਖ ਲਓ ਵੀ ਕਿੰਨੀ ਹੈ। ਅਸੀਂ ਪੰਜ ਸੱਤ ਇਹ ਹਸਪਤਾਲ ਤਾਂ ਆਪ ਬਣਾ ਦਈਏ ਜੀ, ਇੰਨੇ ਕੁ ਜੋਗੇ ਤਾਂ ਹੈਗੇ। ਪੱਚੀ ਕਿੱਲਿਆਂ ਦਾ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ ਜੀ।
ਤੁਹਾਨੂੰ ਤੁਹਾਨੂੰ ਅ, ਜਿਵੇਂ ਤੁਸੀਂ ਇਹ ਇਕੱਤਰਤਾ ਕੀਤੀ ਹੈ, ਕਿਵੇਂ ਪਤਾ ਲੱਗਿਆ ਯਕਦਮ ਕਿ ਅ, ਅੱਜ ਐਸਡੀਐਮ ਸਾਹਿਬ ਪਹੁੰਚ ਰਹੇ ਨੇ?
ਐਸ ਡੀ ਐਮ ਸਾਡੇ ਪਿੰਡ ਮਾ ਹੋਕਾ ਦਵਾਇਆ ਗਿਆ ਤਾ ਜੀ, ਲੌਸਮੈਂਟ ਹੋਈ ਤੀ, ਸਰਪੰਚਾਂ ਨੂੰ ਫੋਨ ਆਏ ਹੋਣੇ ਜੀ। ਉਹਦੇ ਕਰਕੇ ਸਾਰੇ ਹੀ ਪਿੰਡ ਨੇ ਵਿਰੋਧ ਕਰਿਆ ਜੀ ਇਹ ਗੱਲ ਦਾ ਵੀ ਸਾਡੇ ਉਰੇ ਜੇਲ੍ਹ ਨਹੀਂ ਬਣਨੀ ਚਾਹੀਦੀ।
ਜਿਵੇਂ ਕਿ ਤੁਹਾਨੂੰ ਮਤਲਬ ਪਤਾ ਲੱਗਦਾ ਕਿ ਅਨਾਉਂਸਮੈਂਟ ਹੋਈ ਹੈ ਜੇਲ੍ਹ ਬਾਰੇ, ਬਕਾਇਦਾ ਕਿਹਾ ਗਿਆ ਸੀ ਅਨਾਉਂਸਮੈਂਟ
ਹਾਂਜੀ ਹਾਂਜੀ, ਜੇਲ੍ਹ ਬਾਰੇ ਕਿਹਾ ਗਿਆ ਤਾ ਵੀ ਐਸ ਡੀ ਐਮ ਸਾਹਿਬ ਅਫਸਰ ਆ ਰਹੇ ਆ ਸਾਡੇ ਪਿੰਡ ਵੀ ਇਹ, ਹਾਂਜੀ,
ਪਹਿਲਾਂ ਵੀ ਜਵਾਬ ਦੇ ਚੁੱਕੇ ਜੀ।
ਵੀ ਇਸ ਮੈਟਰ ਨੂੰ ਲੈ ਕੇ ਆ ਰਹੇ ਨੇ।
ਪਰ ਇਸ ਮੈਟਰ ਨੂੰ ਲੈ ਕੇ ਆ ਰਹੇ ਹਾਂ ਜੀ। ਸਾਰਾ ਪਿੰਡ ਸਾਡਾ ਇਕੱਤਰ ਹੋਇਆ ਪਤਾ ਉਰੇ, ਪਰ ਉਹਨੂੰ ਕੋਰੀ ਨਾ ਕਰੀਏ ਵੀ ਸਾਨੂੰ ਇਹਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਸਰਕਾਰ ਦਾ ਕਿਹਾ ਜੀ ਲਾਰੇ ਹੈ, ਇਹ ਲਾਰੇ ਹੀ ਲਾਉਣੇ ਆ। ਤੁਹਾਡੇ ਪਿੰਡ ਨੂੰ ਅਸੀਂ ਹਸਪਤਾਲ ਦੇ ਦੂੰਗੇ, ਕਮਿਊਨਿਟੀ ਸੈਂਟਰ ਦੇ ਦੂੰਗੇ। ਅਸੀਂ ਊਂ ਵੀ ਵੋਟਾਂ ਪਾਉਂਦੇ ਜੀ। ਪੰਜਾਬ ਦੇ ਬਸਿੰਦੇ ਮੋਹਾਲੀ ਜ਼ਿਲ੍ਹੇ ਦਾ ਪਿੰਡ ਹੈ, ਕਰੋੜਾਂ ਰੁਪਈਏ ਦੀ ਸਾਡੀ ਜ਼ਮੀਨ ਹੈ। ਇਹਨਾਂ ਨੇ ਆਪਣੀ ਆੜ ਕਰ ਲੈਣੀ, ਕਹਿੰਦੇ ਦਸ ਸਾਲ ਖਾਤਰ ਲੀਜ਼ ਪਰ ਲਵਾਂਗੇ। ਲੀਜ਼ ਪਰ ਕਿਆ ਦੋ ਨਹੀਂ ਚਾਰ ਲੱਖ ਰੁਪਈਆ ਦੇ ਦੂੰਗੇ ਸਾਲ ਦਾ, ਹੋਰ ਕਿੰਨਾ ਕੁ ਦੇ ਦੂੰਗੇ? ਉਹਦੇ ਵਿੱਚ ਸਾਡਾ ਕਿਆ ਵਿਕਾਸ ਹੋਣਾ? ਅਸੀਂ ਕਹਿ ਵੀ ਸਾਡੇ ਨਿਆਣਿਆਂ ਨੂੰ ਨੌਕਰੀਆਂ ਦਿਓ, ਘਰ ਭਰਤੀ ਦਿਓ। ਉਹਦੇ ਬਾਅਦ ਅਫਸਰ ਕਹਿੰਦੇ ਸਾਡੇ ਹੱਥ ਮਾ ਕੁਛ ਨਹੀਂ। ਹੱਥ ਮਾ ਉਹਨਾਂ ਦੇ ਇਹ ਹੈਗਾ ਵੀ ਪੱਚੀ ਕਿੱਲੇ ਲੈ ਕੇ ਅਸੀਂ ਜੇਲ੍ਹ ਬਣਾ ਲਈਏ। ਜਿੱਥੇ ਨੌਕਰੀ ਦੇਣ ਦੀ ਗੱਲ ਆਉਂਦੀ, ਉਹ ਉਹਨਾਂ ਦੇ ਹੱਥ ਵਿੱਚ ਨਹੀਂ ਹੈਗਾ। ਪਰ ਸਾਡਾ ਪਿੰਡ ਵਿਰੋਧ ਵਿੱਚ ਹੈ ਜੀ, ਸਾਰਾ ਪੱਧਰ 'ਤੇ ਨਕਾਰਤਾ ਜੀ।
ਹੁਣ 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 ਕੀ ਅ, ਤੁਹਾਡੇ ਵੱਲੋਂ ਕੀ ਕਾਰਵਾਈ ਅਮਲ ਚ ਲਿਆਂਦੀ ਜਾ ਰਹੀ ਹੈ?
ਸਾਡੇ ਵੱਲੋਂ ਤਾਂ ਜੀ ਮਤਾ ਪਾਇਆ ਜਾ ਰਿਹਾ ਵਿਰੋਧ ਵਿੱਚ ਵੀ ਅਸੀਂ ਕੋਈ ਉਰੇ ਜੇਲ੍ਹ ਨਹੀਂ ਬਣਾਉਣਾ ਚਾਹੁੰਦੇ ਹੈਗੇ। ਸਾਰਾ ਪਿੰਡ ਦੇ ਉੱਪਰ ਸਾਈਨ ਹੋਣਗੇ, ਯਾਨੀ ਕਿ ਸਾਰਾ ਪਿੰਡ ਇਕੱਠਾ, ਇਹ ਇਜਲਾਸ ਵੀ ਬਣਾਇਆ ਜਾਊਗਾ।
ਇੱਕ ਪਾਸੇ ਹੈ ਕਿ ਇਜਲਾਸ ਬੁਲਾ ਕੇ ਇਸ ਨੂੰ ਅ, ਮਤਲਬ ਮਨਜ਼ੂਰੀ ਨਹੀਂ ਦਿੱਤੀ ਜਾਵੇਗੀ।
ਹਾਂ ਜੀ ਹਾਂ, ਇਹਨੂੰ ਨਕਾਰਿਆ ਜਾਊਗਾ ਜੀ ਮੁੱਢ ਤੋਂ ਵੀ ਅਸੀਂ ਇਹ ਚੀਜ਼ ਨਹੀਂ ਚਾਹੁੰਦੇ ਹੈਗੇ।
ਠੀਕ ਠੀਕ।
ਹਾਂਜੀ।
ਕੀ ਨਾਂ ਜੀ ਆਪਣਾ?
ਮੇਰਾ ਨਾਮ ਪ੍ਰਗਟ ਸਿੰਘ ਹੈ ਜੀ।
ਪ੍ਰਗਟ ਸਿੰਘ ਜੀ, ਅ, ਕੀ ਕਹਿਣਾ ਚਾਹੋਗੇ, ਪਹਿਲਾਂ ਵੀ ਇਸ ਤਰ੍ਹਾਂ ਦੇ ਕਦੇ ਅ, ਆਪਣੀ ਜ਼ਿੰਦਗੀ ਦੇ ਵਿੱਚ ਵਾਕਿਆ ਦੇਖੇ ਕਿ ਅਚਾਨਚੱਕ ਇਸ ਤਰ੍ਹਾਂ ਦੇ ਪ੍ਰਪੋਜ਼ਲ ਆ ਗਏ ਹੋਣ ਸਰਕਾਰ ਵੱਲੋਂ, ਅ, ਨਾ ਮਨਜ਼ੂਰ ਕੀਤੇ ਹੋਣ ਤੁਸੀਂ ਜਾਂ ਐਕਸੈਪਟ ਕੀਤੇ ਹੋਣ?
ਹੂੰ ਹੂੰ ਦੇਖੋ, ਜਦੋਂ ਕੋਈ ਨਾ ਪਿੰਡ ਵਿੱਚ ਕੋਈ ਸਾਂਝਾ ਕੰਮ ਸਰਕਾਰ ਦੇ ਲੈਵਲ ਤੇ ਆਉਂਦਾ ਹੈ ਨਾ, ਖੁਸ਼ੀ ਤਾਂ ਪਿੰਡ ਦਿਆਂ ਨੂੰ ਹੁੰਦੀ ਹੈ ਜੀ, ਪਰ ਕੋਈ ਚੱਜ ਦਾ ਕੰਮ ਆਵੇ ਜਿਹੜੇ ਵਿੱਚ ਪਿੰਡ ਦਾ ਕੋਈ ਫਾਇਦਾ ਹੋਵੇ ਜੀ। ਜਿਵੇਂ ਪਹਿਲਾਂ ਇਹ ਕਹਿੰਦੇ ਤੇ ਵੀ ਅਕੈਡਮੀ ਬਣਾਉਣੀ ਹੈ, ਅਕੈਡਮੀ 'ਚ ਅਸੀਂ ਕਿਹਾ ਤਾਂ ਵੀ ਪਿੰਡ ਦੇ ਬੱਚਿਆਂ ਨੂੰ ਕੋਈ ਰਿਆਇਤ ਹੋਣੀ ਚਾਹੀਦੀ ਹੈ। ਉਹਦੇ 'ਚ ਉਹ ਸਾਨੂੰ ਪਤਾ ਲੱਗਿਆ ਵੀ ਉਹ ਪ੍ਰਾਈਵੇਟ ਅਕੈਡਮੀ ਤੀ ਜੀ, ਉਹ ਉਹਨਾਂ ਮੰਨੇ ਨਹੀਂ ਜੀ। ਉਹਨਾਂ ਨੇ ਸ਼ਰਤਾਂ ਉਹਨਾਂ ਦੀਆਂ ਇਗਨੋਰ ਕਰ ਕਰਤੀਆਂ ਵੀ ਨਹੀਂ, ਇਹ ਨਹੀਂ ਹੋ ਸਕਦਾ ਜੀ। ਉਹ ਕੰਮ ਫੇਲ ਹੋ ਗਿਆ। ਇਸ ਤਰ੍ਹਾਂ ਹੀ ਉਰੇ ਕਈ ਕੰਮ ਆ ਲਏ ਜੀ ਪਿੰਡ 'ਚ, ਕਾਗਜ਼ਾਂ ਵਿੱਚ ਆਏ ਆ ਜੀ ਉਹ। ਸਾਡੇ ਪਿੰਡ ਵਿੱਚ ਜਿਹੜੀਆਂ ਜ਼ਰੂਰੀ ਕੰਮ ਹੈ, ਜਿਵੇਂ ਇੱਕ ਪਿੰਡ ਵਿੱਚ ਕੋਈ ਮੈਰਿਜ ਪੈਲਸ ਵਾਸਤੇ ਆ ਕੋਈ ਹੈ ਨਾ ਬਣਦਾ ਕਮਿਊਨਿਟੀ ਸੈਂਟਰ ਵਗੈਰਾ, ਉਹ ਉਹਦੀਆਂ ਸਹੂਲਤਾਂ ਸਾਡੇ ਕੋਲ ਹੈ ਨਹੀਂ ਜੀ। ਇਹ ਦੂਈ ਗੱਲ ਹੋਰ ਹੈ ਜੀ, ਇਹ ਤਾਂ ਬਿਨਾਂ ਪਾਣੀ ਤੇ ਹੀ ਮੱਛੀਆਂ ਫੜੀ ਜਾਂਦੇ ਆ ਜੀ। ਅਜੇ ਤਾਂ ਜ਼ਮੀਨ ਇਹ ਮਾਲਕਾਂ ਦੇ ਨਾਂ ਚੱਲਦੀ ਹੈ ਜੀ। ਇਹ ਹੁਣ ਐਡਾ ਬੜਾ ਪ੍ਰੋਜੈਕਟ ਲਿਆਉਣੇ ਨੂੰ ਫਿਰਦੇ ਆ ਜੀ। ਉਹ ਪੱਚੀ ਕਿੱਲਿਆਂ 'ਚ ਕਹਿੰਦੇ ਆ ਬਣਨਾ। ਉਰੇ ਇਹਨਾਂ ਨੇ ਕੱਲ੍ਹ ਨੂੰ ਇੱਟਾਂ ਕਰਾਤੀਆਂ ਜੀ, ਕਿਸੇ ਨੇ ਸਟੇਅ ਲਾਤੀ, ਕੇਸ ਚੱਲਦੇ ਇਹਨਾਂ ਦੇ ਕੋਰਟ ਵਿੱਚ ਜੀ ਜ਼ਮੀਨਾਂ ਦੇ।
ਜ਼ਮੀਨਾਂ ਦੇ।
ਜਿਹੜੀ ਤੀਰਥੇ ਵਾਲੀ ਵੀ ਕਹਿੰਦੇ ਆ, ਉਹਦਾ ਵੀ ਕੋਰਟ ਵਿੱਚ ਕੇਸ ਹੈ। ਸੁਹਾਲੀ ਵਾਲਾ ਜ਼ਮੀਨ ਬਥੇਰੀ ਹੈ, ਢਾਈ ਤਿੰਨ ਢਾਈ ਸੌ ਕਿੱਲਾ ਜ਼ਮੀਨ ਹੈ ਜਿਹੜੀ ਸ਼ਾਮਲਾਤ ਪਈ ਹੈ। ਉਹਦੇ ਚੋਂ ਮਤਲਬ ਉਹ ਅੱਸੀ ਪਰਸੈਂਟ ਉਪਜਾਊ ਜ਼ਮੀਨ ਹੈ, ਥੋੜ੍ਹੀ ਜਿਹੀ ਜਿਹੜੀ ਵੀਹ ਕੁ ਪਰਸੈਂਟ ਉਹ ਪਾਣੀ ਦੀ ਹੜ੍ਹਾ 'ਚ ਹੈ, ਬਾਕੀ ਤਾਂ ਉਪਜਾਊ ਹੈ। ਉਰੇ ਤਾਂ ਜ਼ਮੀਨਾਂ ਉਹੀ ਘੱਟ ਹੈ ਜ਼ਿਮੀਂਦਾਰਾਂ ਕੋਲ, ਐਸੀ ਭਾਈਚਾਰਾ ਬਹੁਤ ਹੈ। ਉਹਨਾਂ ਨੂੰ ਹੁਣ ਇਹਨਾਂ ਨੇ ਪਿੱਛੇ ਜੇ ਹੈ ਤਾਂ ਧੱਕਾ ਜੀ ਹੋਇਆ ਹੋਇਆ ਤਾਂ ਪਹਿਲਾਂ ਵੀ ਜਦ ਇਹਨਾਂ ਨੇ ਚਾਰ ਸਾਲ ਪਹਿਲਾਂ ਠੇਕੇ ਪਰ ਲਈ ਹੈ ਸ਼ਾਮਲਾਤ ਦੇਣ ਲੱਗੀ ਹੈ ਸਰਕਾਰ, ਹਾਲੇ ਤੱਕ ਨਾਂ ਤਾਂ ਉਹ ਵੀ ਨਹੀਂ ਹੈ ਪੰਚਾਇਤ ਦੇ ਕਾਗਜ਼ਾਂ ਵਿੱਚ, ਉਹ ਵੀ ਪੰਚਾਇਤ ਦੇ ਨਾਂ ਨਹੀਂ। ਪਰ ਚਲੋ ਲੋਕਾਂ ਨੇ ਕਹਿ ਵੀ ਕੋਈ ਗੱਲ ਨਹੀਂ ਵੀ ਖੇਤੀ ਤਾਂ ਹੋ ਰਹੀ ਹੈ ਨਾ, ਅਸੀਂ ਠੇਕਾ ਦੇ ਰਹੇ ਹਾਂ ਉਹਦਾ, ਹਾਂ ਕੁਛ ਨਾ ਕੁਛ ਤਾਂ ਸਾਡੀ ਵਰਤ।
ਵਰਤਦਾ ਰਿਹਾ ਕੋਈ
ਜਦ ਇਹਨਾਂ ਨੇ ਐਉਂ ਕਿਹਾ ਸੀ ਵੀ ਅਸੀਂ ਇਹ ਪਿੰਡ ਦੇ ਪਰਪਜ਼ ਵਾਸਤੇ ਹੀ ਕਰਾਂਗੇ। ਹੁਣ ਇਹ ਕਦੇ ਤਾਂ ਅਕੈਡਮੀ ਲਿਆ ਦਿੰਦੇ ਪ੍ਰਾਈਵੇਟ, ਕਦੇ ਕੁਛ, ਜਿਹੜਾ ਪਿੰਡ ਦਾ ਕੋਈ ਕੰਮ ਹੋਣਾ ਉਹ ਕਰਦਾ ਨਹੀਂ ਕੋਈ ਵੀ। ਵੀ ਫਿਰ ਪਿੰਡ ਵਾਲਿਆਂ ਨੇ ਸਾਰਿਆਂ ਨੇ ਕਿਹਾ ਵੀ ਇਹ ਜੇਲ੍ਹ ਜੂਲ ਵਾਲਾ ਪ੍ਰੋਸੈਸ ਹੈ, ਸਾਤੇ ਕਿਰਪਾ ਰੱਖੋ ਵੀ ਅਸੀਂ ਇਹ ਜੇਲ੍ਹ ਵਾਲਾ ਹੀ ਨਹੀਂ ਮੰਨਦੇ ਪਿੰਡ ਵਾਲੇ।
ਜਿਹੜੀ ਤੁਹਾਡੇ ਵੱਲੋਂ ਨਾ ਕਰ ਦਿੱਤੀ ਗਈ ਜਿਹੜੇ ਵੀ ਆਏ ਸੀ ਇੱਥੇ,
ਹਾਂ, ਅਫਸਰਾਂ ਨੇ ਬੜਾ ਉਹਦੇ ਨਾਲ ਸਾਨੂੰ ਬਕਾਇਦਾ ਸਮਝਾਇਆ। ਜਿਹੜੇ ਇਹ ਜੀ ਆਏ ਸੀ ਜੇਲ੍ਹ, ਉਹ ਕਹਿੰਦੇ ਵੀ ਉਰੇ ਤੁਹਾਨੂੰ ਸਹੂਲਤ ਹੋ ਜੂਗੀ ਵੀ ਜਿਹੜੇ ਥੋੜ੍ਹੇ ਕ੍ਰਿਮੀਨਲ ਬੰਦੇ ਆ ਵੀ ਉਰੇ ਨੇੜੇ ਹੀ ਰਹੇ ਕਰੂੰਗੇ। ਉਹਦਾ ਫਿਰ ਸਾਡੇ ਪੰਚ ਨੇ ਜਵਾਬ ਦਿੱਤਾ ਜੀ ਵੀ ਇਹ ਤਾਂ ਕ੍ਰਾਈਮ ਹੋਰ ਵੱਧ ਜਾਣਾ ਜੀ। ਸਾਡੇ ਜਵਾਕਾਂ ਨੇ ਜਿਹੜੇ ਅਠਾਰਾਂ ਵੀਹ ਸਾਲ ਦੇ, ਉਹਨਾਂ ਨੇ ਕਹਿਣਾ ਵੀ ਭੈਣ ਦਾ ਆਪਾਂ ਨੇ ਕਿਹੜੇ ਦੂਰ ਜਾਣਾ, ਇੱਥੇ ਹੀ ਰੋਟੀ ਬਾਪੂ ਨੇ ਫੜਾ ਜੇ ਕਰਨੀ, ਵੀ ਇਹ ਕ੍ਰਾਈਮ ਵੱਧ ਵੀ ਸਕਦਾ ਹੈ।
ਆ ਵੱਧ ਵੀ ਸਕਦਾ।
ਵੀ ਇਹ ਦੂਈ ਦੂਸਰੀ ਗੱਲ ਹੋਰ ਹੈ ਜੀ, ਪਿੰਡ ਵਾਲੇ ਮੰਨਦੇ ਨਹੀਂ, ਸਾਰਾ ਪਿੰਡ ਇੱਕ ਪਾਸੇ ਆ। ਫਿਲਹਾਲ ਤਾਂ ਜ਼ਮੀਨ ਪੰਚਾਇਤ ਦੇ ਨਾਂ ਹੀ ਨਹੀਂ ਜੀ ਤੋਂ ਮੰਗਦੇ ਆ ਜੀ। ਪਹਿਲਾਂ ਪੰਚਾਇਤ ਦੇ ਨਾਂ ਕਰਾਵਾਂ, ਫੇਰ ਕੋਈ ਹੱਲ ਬਣੂ, ਕੋਈ ਚੱਜ ਦੀ ਚੀਜ਼ ਲਿਆ ਮੈਂ, ਸਕੂਲ ਹੋਵੇ, ਕੋਈ ਹੌਸਪੀਟਲ ਹੋਵੇ, ਜਿਹੜਾ ਪਿੰਡ ਨੂੰ ਵੀ ਕੋਈ ਪੰਜ ਸੱਤ ਪਿੰਡਾਂ ਨੂੰ ਫਾਇਦਾ ਹੋਵੇ।
ਤੁਸੀਂ ਤੁਸੀਂ ਆਪਣੇ ਵੱਲੋਂ ਕੁਝ ਮੰਗਾਂ ਰੱਖੀਆਂ ਕਿ ਐਸਡੀਐਮ ਸਾਹਿਬ ਜਿਹੜੀਆਂ ਸਹੂਲਤਾਂ ਸਾਨੂੰ ਚਾਹੀਦੀਆਂ
ਨਹੀਂ ਨਹੀਂ ਨਹੀਂ, ਉਹਨਾਂ ਨੇ ਦੱਸੀਆਂ।
ਨਹੀਂ
ਉਹ ਸਾਡੇ ਪਿੰਡ 'ਚ ਹੈ ਨਹੀਂ, ਇਹ ਸਹੂਲਤਾਂ ਦਿਓ ਸਾਨੂੰ।
ਉਹ ਦੱਸੀਆਂ ਜੀ ਜੇਲ੍ਹ ਬਾਰੇ, ਅਸੀਂ ਉਹਨਾਂ ਨੂੰ ਸਾਫ਼ ਕਹਿ ਦਿੱਤਾ ਵੀ ਜੇਲ੍ਹ ਬਾਰੇ ਜੇ ਤੁਸੀਂ ਜੇਲ੍ਹ ਬਣਾ ਕੇ ਸਾਨੂੰ ਕੋਈ ਸਹੂਲਤਾਂ ਦੇਣੀਆਂ ਚਾਹੋ, ਸਾਨੂੰ ਲੋੜ ਨਹੀਂ ਹੈ।
ਜਿਹੜੀ ਜਿਹੜੀਆਂ ਸਹੂਲਤਾਂ ਉਹ ਦੇਣਾ ਚਾਹੁੰਦੇ ਨੇ ਉਹ ਤੁਹਾਨੂੰ ਜੇਲ੍ਹ ਦੇ ਬਦਲੇ ਦੇਣਾ ਚਾਹੁੰਦੇ ਨੇ, ਅਗਰ ਜੇਲ੍ਹ ਬਣਦੀ ਹੈ ਤਾਂ।
ਹਾਂ ਜੀ, ਤਾਂ ਜੀ
ਅੱਛਾ, ਹੁਣ ਮੰਗ ਕੀ ਹੈ ਤੁਹਾਡੀ, ਕੀ ਕਹਿਣਾ ਚਾਹੁੰਦੇ ਹੋ?
ਹੁਣ ਮੰਗ ਤਾਂ ਐ ਜੀ ਵੀ ਇੱਕ ਚੱਜ ਦਾ ਕੰਮ ਹੋਵੇ, ਵੀ ਕੋਈ ਸਕੂਲ ਹੋਵੇ ਵਧੀਆ, ਜਿਹਦੇ 'ਚ ਜਵਾਕ ਸਾਡੇ ਇਲਾਕੇ ਦੇ ਘੱਟ ਪੈਸਿਆਂ 'ਚ ਪੜ੍ਹ ਸਕਣ, ਹੈ ਨਾ।
ਖਰਚੇ ਤੇ ਪੜ੍ਹ ਸਕਣ
ਕੋਈ ਹੌਸਪੀਟਲ ਹੋਵੇ, ਠੀਕ ਨਹੀਂ, ਚਲੋ ਉਹਦੀ ਵੀ ਹੌਸਪੀਟਲਾਂ ਦੀ ਘਾਟ ਹੈ, ਸਰਕਾਰ ਕੋਲ ਵੀ ਹੈ, ਸਾਰਾ ਆਪਾਂ ਨੂੰ ਲੋੜ ਵੀ ਹੈ, ਵੀ ਕੋਈ ਇਹੋ ਜਿਹਾ ਚੀਜ਼ ਬਾਰੇ ਤਾਂ ਸੋਚ ਸਕਦੇ, ਪਰ ਉਹ ਵੀ ਤਾਂ ਸੋਚਿਆ ਜਾਊਗਾ ਜੇ ਪੰਚਾਇਤ ਦੇ ਨਾਂ ਹੋਊਗੀ। ਇਹ ਮਾਲਕ ਮੰਨੂਗੇ ਜਿਹੜੇ ਇਹਨੇ ਕੇਸ ਚੱਲਦੇ ਆ ਜੀ, ਕਈ ਸਾਲ ਹੋ ਗਏ ਕੇਸ ਚੱਲਦੇ ਜਿਹੜੇ, ਹਾਂ ਕੁਛ ਵਰਤਦੇ ਆ ਜੀ, ਜਿਹੜੀ ਜ਼ਮੀਨ ਮਤਲਬ ਨਦੀ ਤੋਂ ਬਾਹਰ ਹੈ, ਉਹ ਉਪਜਾਊ ਜ਼ਮੀਨ ਹੈ, ਉਹ ਬਹਿੰਦੜ ਹੈ, ਉਹ ਕੁਛ ਵਾਹ ਵੀ ਰਹੇ ਹੈ ਜ਼ਿਮੀਂਦਾਰ ਜਿਨ੍ਹਾਂ ਦੇ ਨਾਲ ਲੱਗਦੀ ਹੈ।
ਜਿਹੜੇ ਵਰਤ ਰਹੇ ਨੇ ਜ਼ਮੀਨ। ਜਿਨ੍ਹਾਂ ਦੇ ਨਾਲ ਲੱਗਦੀ ਹੈ। ਠੀਕ ਹੈ।
ਠੀਕ ਹੈ, ਬਾਕੀ ਅੰਦਰ ਪਈ ਹੈ ਕੁਛ ਜ਼ਮੀਨ, ਜ਼ਮੀਨ ਬਥੇਰੀ ਪਈ ਹੈ। ਕਹਿਣ ਦਾ ਭਾਵ ਕੋਈ ਹੌਸਪੀਟਲ ਹੋਵੇ ਜਾਂ ਕੋਈ ਮਤਲਬ ਸਕੂਲ ਹੋਵੇ ਵਧੀਆ ਹੈ ਨਾ, ਉਹਦੇ ਵਾਸਤੇ ਤਾਂ ਪਿੰਡ ਵਾਲੇ ਕੋਈ ਸੋਚ ਸਕਦੇ।
ਜਿਹੜੀ ਤੁਹਾਡਾ ਇੱਥੇ ਤੁਹਾਡਾ ਇਹ ਵੀ ਤਰਕ ਹੈ ਕਿ ਪੂਰੀ ਕਾਰਵਾਈ ਅਮਲ 'ਚ ਨਹੀਂ ਲਿਆਂਦੀ ਗਈ ਕਿਸੇ ਤਰ੍ਹਾਂ ਵੀ, ਜ਼ਮੀਨ ਦਾ ਨਹੀਂ ਪਤਾ ਵੀ ਕਿਹਦੇ ਨਾਂ ਹੈ, ਪੰਚਾਇਤ ਦੇ ਨਾਂ ਹੈ ਜਾਂ ਨਹੀਂ ਹੈ, ਉਸ ਤੋਂ ਬਿਨਾਂ ਹੀ ਇਹ ਪ੍ਰਪੋਜ਼ਲ ਤੁਹਾਨੂੰ ਦਿੱਤਾ ਜਾ ਰਿਹਾ।
ਹਾਂ ਹਾਂਜੀ, ਕੀ ਦੇਣਾ, ਬਿਲਕੁਲ ਬਿਲਕੁਲ ਜੀ। ਇਹ ਮਤਲਬ ਇੱਕ ਧੱਕਾ ਹੀ ਹੋ ਰਿਹਾ ਜੀ ਵੀ ਜਿਹੜੇ ਬੰਦੇ ਦੇ ਚੀਜ਼ ਕੋਈ ਨਾਂ ਹੀ ਨਹੀਂ। ਹੁਣ ਮੇਰੇ ਨਾਲ ਕੋਈ ਚੀਜ਼ ਹੈ ਹੀ ਨਹੀਂ ਜੀ ਇੱਥੇ, ਮੈਂ ਕਹਾਂ ਵੀ ਉਰੇ ਮੈਂ ਮਾਲਕ ਕਹਿੰਦਾ, ਮੈਂ ਕਹੇ ਤੋਂ ਤਾਂ ਕੁਛ ਨਹੀਂ ਹੁੰਦਾ, ਮੈਂ ਮਾਲਕ ਨਹੀਂ ਬਣ ਜਾਣਾ, ਉਹ ਤਾਂ ਕਾਗਜ਼ ਬੋਲਦੇ ਆ ਜੀ। ਇਹ ਗੱਲ ਹੈ ਵੀ ਹਾਲੇ ਤੱਕ ਕੁਛ ਵੀ ਨਹੀਂ ਉਹਦੇ ਬਾਰੇ ਸੋਚਿਆ ਜਾ ਸਕਦਾ। ਕੱਲ੍ਹ ਨੂੰ ਐਡਾ ਬੜਾ ਪ੍ਰੋਜੈਕਟ ਹੈ, ਇਹਨਾਂ ਨੇ ਇੱਟਾਂ ਉੱਟਾਂ ਲਿਆਣ ਕੇ ਰੱਖਦੀਆਂ, ਕਿਸੇ ਨੇ ਸਟੇਅ ਕਰਾਤੀ ਜੀ, ਉਹਦਾ ਇੱਟਾਂ ਇੱਟਾਂ ਵੀ ਨਹੀਂ ਲੱਭਣੀਆਂ ਇਹਨਾਂ ਦੀਆਂ, ਉਹਦਾ ਉੱਥੇ ਹੀ ਬੰਦ ਹੋ ਜਾਣਾ।
ਕੰਮ ਉੱਥੇ ਹੀ ਬੰਦ ਹੋ ਜਾਣਾ। ਹਾਂ, ਕੰਮ ਉੱਥੇ ਹੀ ਬੰਦ ਹੋ ਜਾਣਾ, ਪੈਸਾ ਸਰਕਾਰ ਦਾ ਖਰਾਬ।
ਇਹ ਤਾਂ ਪ੍ਰਸ਼ਾਸਨ ਨੂੰ ਵੀ ਸੋਚਣਾ ਚਾਹੀਦਾ ਵੀ ਪਹਿਲਾਂ ਅਸੀਂ ਕਲੀਅਰ ਕਰਾਈਏ, ਠੀਕ ਹੈ। ਜ਼ਿਮੀਂਦਾਰ ਵੀ ਕਹਿੰਦੇ ਆ ਵੀ ਇਹਦਾ ਫਾਹਾ ਵੱਢੋ, ਵੀਹ ਸਾਲ ਹੋ ਗਏ ਕੇਸ ਚੱਲਦੇ ਨੂੰ, ਨਾ ਕਿਧਰੇ ਨਾ ਉੱਧਰ ਨਾ ਉੱਧਰ, ਚਾਰ ਪੈਸੇ ਕੋਈ ਖਰਚ ਦਿੰਦਾ ਤਾਂ ਦੂਏ ਪਾਸੇ ਨੂੰ ਚੱਲ ਪੈਂਦਾ। ਉਰੇ ਤੁਹਾਨੂੰ ਪਤਾ ਹੀ ਆ ਆਪਣੇ ਹਿੰਦੁਸਤਾਨ ਦਾ ਕਿਆ ਬੇੜਾ ਗਰਕ ਹੋ ਗਿਆ ਜੀ, ਜਮਾਂ ਧੱਕਾ ਹੋ ਰਿਹਾ।
ਜਿਹੜੀ ਤੁਹਾਡੇ ਵੱਲੋਂ ਹੁਣ ਕੋਰੀ ਨਾ ਕੀਤੀ ਗਈ ਹੈ,
ਬਿਲਕੁਲ ਕੋਰੀ ਨਾ ਹੈ ਜੀ, ਕੋਈ ਜੇਲ੍ਹ ਜੂੜ ਬਾਰੇ ਸਾਨੂੰ ਲੋੜ ਨਹੀਂ। ਸਾਡੇ ਤਾਂ ਸਾਰੇ ਹੀ ਜੇਲ੍ਹ ਵਿੱਚ, ਸਾਡੇ ਪਿੰਡ ਦੇ ਤਾਂ ਬੰਦੇ ਹੀ ਹਾਲੇ ਤੱਕ ਦੋ ਗਏ ਹੈ, ਹੈਂ। ਬਾਕੀ ਜਿਹੜੇ ਅਠਾਨਵੇਂ ਪਰਸੈਂਟ ਲੋਕ ਹੈ ਉਹ ਉਹ ਤਾਂ ਉਹਨਾਂ ਨੂੰ ਤਾਂ ਕੋਈ ਸਹੂਲਤ ਨਹੀਂ ਮਿਲਣੀ। ਦੋ ਬੰਦਿਆਂ ਨੂੰ ਇੱਕ ਇੱਕ ਪਿੰਡ ਮਤੇ ਅਠਾਈ ਸੌ ਬੰਦੇ ਮਤੇ ਸਹੂਲਤ ਮਿਲੇ, ਉਹਦੇ ਕਾਹਦੀ ਸਹੂਲਤ ਹੈ ਜੀ?
ਉਹਨਾਂ ਵਾਸਤੇ ਬਣਾ ਰਹੇ ਕਿ ਸਪੈਸ਼ਲ
ਹਾਂ, ਨਾਲੇ ਜੇਲ੍ਹ ਤਾਂ ਹੁਣ ਗੱਲ ਹੋ ਰਿਹਾ, ਸਾਡੇ ਨਿਆਣਿਆਂ ਨੇ ਖਰਾਬ ਹੋ ਜਾਣਾ ਵੀ ਜੇਲ੍ਹ ਨੇੜੇ ਬਣ ਗਈ, ਸਾਨੂੰ ਕੋਈ ਜੇ ਅੰਦਰ ਅੰਦਰ ਵੀ ਹੋ ਗਏ ਬਾਪੂ ਨੇ ਰੋਟੀ ਦੇ ਦੇਣੀ, ਅਸੀਂ ਵੱਢ ਵੁੱਢ ਦੋ ਕਿਸੇ ਨੂੰ ਭੈਣ।
ਵੀ ਰੋਜ਼ ਮਿਲਣ ਆ ਜਾਇਆ ਕਰਨਗੇ।
ਨੇੜੇ ਆ।
ਵੀ ਸਾਡੀ ਜ਼ਮੀਨ ਦੀ ਜੇ ਤੜਕੇ ਵਾਲੀ ਸਬਜ਼ੀ ਆ ਜੇ ਕਰਨੀ ਸ਼ਾਮ ਨੂੰ।
ਹਾਂ, ਨੇੜੇ ਹੈ। ਹੈਂ, ਸਾਡਾ ਤਾਂ ਉਹੀ ਇਹਨਾਂ ਨੇ ਬਦਲ ਦੇਣਾ, ਰਕਾਟੇ ਬਦਲ ਦੇਣਾ ਵੀ ਇਹ ਕ੍ਰਾਈਮ ਵਾਲਾ ਹੋ ਗਿਆ ਪਿੰਡ।
ਠੀਕ ਹੈ ਜੀ, ਸ਼ੁਕਰੀਆ ਜੀ।
ਹਾਂ, ਹੋਰ।